ਉਸ ਤੋਂ ਬਾਅਦ ਇਹ ਮੁੰਡੇ ਸਾਡੇ ਦੋ ਨੇ, ਇਹ ਲਾਵਾ ਹੈ, ਮੁੰਡਾ ਹਰਮਨ ਆ। ਇਹ ਇਹਨਾਂ ਦੇ ਫਾਦਰ ਨੇ ਗੁਰਵਿੰਦਰ ਸਿੰਘ ਗੋਗਾ ਵੀ, ਸਾਡੇ ਵੱਡੇ ਭਰਾ ਸਾਡੇ।
ਜੀ ਜੀ
ਇਹਨਾਂ ਹੁਣ ਇਹਨਾਂ ਦੇ ਪੂਰੇ ਯਤਨ ਨੇ, ਇਹ ਵਿਚਾਰੇ ਦੋਵੇਂ ਕਾਫੀ ਮਿਹਨਤ ਕਰ ਰਹੇ ਨੇ, ਐਜ਼ ਏ ਕੋਚ ਵੀ ਕਹਿ ਲਓ ਜਾਂ ਬੱਚਿਆਂ ਨੂੰ ਅੱਗੇ ਕੋਚਿੰਗ ਵੀ ਦੇ ਰਹੇ ਨੇ, ਕਿਉਂਕਿ ਇਹ ਸੀਨੀਅਰ ਹੋ ਚੁੱਕੇ ਨੇ।
ਜਿਹਨੇ ਕੋਚਿੰਗ ਦੇ ਰਹੇ ਨੇ ਬੱਚਿਆਂ ਨੂੰ।
ਇਹਨਾਂ ਦੇ ਫਾਦਰ ਨਾਲ ਇਹ ਵੀ ਬਹੁਤ ਜ਼ਿਆਦਾ ਮਤਲਬ ਇਹਨਾਂ ਦੀ ਹੈਲਪ ਨਾਲ ਕਰ ਰਹੇ ਨੇ। ਤੇ ਮੈਂ ਕਹਿੰਦਾ ਥੋੜ੍ਹਾ ਜਿਹਾ ਇਹਨਾਂ ਦਾ ਵੀ।
ਠੀਕ ਹੈ ਜੀ। ਜਿਵੇਂ ਦੱਸਿਆ ਹੈਪੀ ਪਾਹੜਾ ਜੀ ਨੇ ਕਿ ਕੋਚਿੰਗ ਦਾ ਜਿਹੜੀ ਆ ਭੂਮਿਕਾ ਵਧੀਆ ਇੱਥੇ ਨਿਭਾ ਰਹੇ ਨੇ, ਬੱਚਿਆਂ ਨੂੰ ਜਿਹੜਾ ਇਸ ਖੇਡਾਂ ਵੱਲ ਪ੍ਰੇਰਿਤ ਕਰ ਰਹੇ ਨੇ। ਗੱਲਬਾਤ ਕਰਨ ਲਈ ਕੀ ਨਾਮ ਹੈ ਜੀ?
ਮੇਰਾ ਨਾਮ ਲਵਪ੍ਰੀਤ।
ਠੀਕ ਹੈ ਜੀ। ਇਹ ਜਿਵੇਂ ਅ- ਇਸ ਵੇਲੇ ਪਹਿਲਾ ਟੂਰਨਾਮੈਂਟ ਚੱਲਿਆ ਵਾ ਤੇ ਲੰਬਾ ਸੰਘਰਸ਼ ਇਹਦੇ ਪਿੱਛੇ ਹੈਪੀ ਪਾਹੜਾ ਵੱਲੋਂ ਦੱਸਿਆ ਕਿ ਇਹ ਇੱਕ ਛੋਟੀ ਜਿਹੀ ਥੋੜ੍ਹੇ ਜਿਹੇ ਬੱਚਿਆਂ ਤੋਂ ਸ਼ੁਰੂ ਕੀਤਾ ਗਿਆ ਸੀ, ਤੇ ਕਿਵੇਂ ਲਾਮਬੰਦ ਕੀਤਾ ਜਾਂਦਾ ਤੁਹਾਡੇ ਵੱਲੋਂ ਬੱਚਿਆਂ ਨੂੰ?
ਹਾਂਜੀ, ਇਹ ਨਹੀਂ, ਦੋ ਹਜ਼ਾਰ ਚਾਰ ਦੇ ਵਿੱਚ ਮੈਂ ਤਾਂ ਗੇਮ ਸ਼ੁਰੂ ਕੀਤੀ ਸੀ ਤੇ ਚਾਚਾ ਜੀ ਹੋਣੀ ਵੀ ਨਾਲ ਹੀ ਖੇਡਦੇ ਹੁੰਦੇ ਸੀ ਸਾਡੇ, ਤੇ ਉਦੋਂ ਦੇ ਲੱਗੇ ਹੋਏ ਆ।
ਜੀ। ਠੀਕ ਹੈ, ਠੀਕ ਹੈ।
ਹੌਲੀ ਹੌਲੀ ਫਿਰ ਵਾਲੀਬਾਲ ਦਾ ਫਿਰ ਜਦੋਂ ਕਰੇਜ਼ ਵੱਧ ਜਾਂਦਾ, ਫਿਰ ਉਹ ਮਰਦਾ ਨਹੀਂ ਛੇਤੀ ਕਿ ਗੇਮ ਦਾ ਕਰੇਜ਼ ਆ ਜਾਂਦਾ ਅੰਦਰ, ਫਿਰ ਉਹ ਜਾਂਦਾ ਨਹੀਂ ਇੰਨੀ ਜਲਦੀ।
ਮਰਦਾ ਨਹੀਂ, ਹਾਂ, ਜਾਂਦਾ ਨਹੀਂ। ਹਾਂਜੀ
ਉਹਦੇ ਸੰਗ ਲੱਗੇ ਹੋਏ ਆ, ਕਈ ਮੁੰਡੇ ਸੈਟਲ ਹੋ ਗਏ, ਫਿਰ ਅੱਗੇ ਹੋਰ ਨਵੇਂ ਆ ਗਏ।
ਹਾਂਜੀ। ਜਿਹੜੀ ਪੀੜ੍ਹੀ।